ਇੱਕ ਇਹਨਾਂ ਦਾ ਬਿੰਦਾ, ਇੱਕ ਬਾਬੇ ਗੈਂਗਸਟਰ ਹੀ ਰੱਖਿਆ ਪਿਆ। ਇਹ ਗੋਲੀ ਚਲਾਈ ਹੁੰਦੀ ਬਾਈ, ਮੇਰੇ ਆਪਣੇ ਕੋਲ ਪਿਸਟਲ ਹੋਣਾ ਸੀ।
ਤੁਹਾਡੇ ਐਸਐਚਓ ਸਾਹਿਬ ਨੇ ਚਲਾਈ ਆ?
ਨਹੀਂ,
ਐਸਐਚਓ ਦੀ ਜ਼ਿੰਮੇਵਾਰੀ ਤੇ ਚੱਲੀ ਗੋਲੀ।
ਬਾਈ, ਐਸਐਚਓ ਸਾਹਿਬ ਨੇ।
ਉਹ ਤੈਨੂੰ ਗਵਾਹੀ ਦੇਣੀ ਪੈਣੀ, ਐਸਐਚਓ ਨੇ ਚਲਾਈ ਹੈ ਤਾਂ।
ਬਾਈ, ਨਹੀਂ ਚਲਾਈ, ਮੈਂ ਗਵਾਹੀ ਕਾਹਦੀ ਦੇਵਾਂ?
ਤੇ ਤੈਨੂੰ ਗਵਾਹੀ ਦੇਣੀ ਪੈਣੀ, ਤੈਨੂੰ ਗਵਾਹੀ ਦੇਣੀ ਪੈਣੀ ਹੈ।
ਚਲਾਈ ਕਿੰਨੇ ਬਾਈ, ਜੇ ਅਸੀਂ ਗੋਲੀ ਚਲਾਈ, ਮੈਂ ਚਲਾਈ ਬਾਈ, ਜੇ ਮੈਂ ਗੋਲੀ ਚਲਾਈ ਆ, ਮੈਂ
ਤੇਰੇ ਗੱਡੀ ਦੇ ਵਿੱਚ ਗੋਲੀ ਚੱਲੀ ਹੈ। ਵਰਦੀ ਦੇ ਉਹ ਕਿੱਧਰ ਗਏ? ਜਿਹੜੇ ਬੰਦੇ ਜਿਹੜੇ ਬੰਦੇ ਭੱਜ ਗਏ ਤਿੰਨ ਜਣੇ, ਉਹ ਕਿੱਧਰ ਗਏ? ਉਹ ਵੀ ਤੇ ਲਿਆਉਣੇ ਪੈਣੇ ਆ।
ਫੋਨ ਲਿਆ, ਤੈਨੂੰ ਫੋਨ ਦੇ ਦਿੱਤਾ ਪਹਿਲਾਂ।
ਇਹਦੇ ਨਾਲ ਸਿਵਲ ਵਰਦੀ ਸੀ, ਉਹ ਕੁਝ ਸਿਵਲ ਵਰਦੀ
ਉਹ ਤਿੰਨ ਭੱਜ ਗਏ।
ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਹਾਮਦ ਚੱਕ।
ਅਹ ਤੁਹਾਡੇ ਗੋਲੀ ਲੱਗੀ, ਕੀ ਮਾਮਲਾ ਹੋਇਆ?
ਮਾਮਲਾ ਤਾਂ ਅਸੀਂ ਲ- ਲੰਗਰ ਖਾ ਕੇ ਆ ਰਹੇ ਸੀ ਪਿੰਡੋਂ ਘਰ ਨੂੰ ਵਾਪਸ। ਉੱਥੇ ਘਰ ਦੇ ਲਾਗੇ ਜਿੱਦਾਂ ਟ੍ਰੈਫਿਕ ਸੀ, ਉੱਦਾਂ ਉੱਥੋਂ ਲੰਘ ਰਹੇ ਸੀ ਅਤੇ ਉੱਥੋਂ ਪੁਲਿਸ ਵਾਲਿਆਂ ਦੀ ਗੱਡੀ ਸੀ ਅਤੇ ਉਹਨਾਂ ਦਾਰੂ ਦੂਰੂ ਪੀਤੀ, ਰੱਜੇ ਅਤੇ ਇੱਦਾਂ firing ਕਰਨ ਲੱਗ ਪਏ।
ਅਹ ਕਿੰਨੇ ਜਣਿਆਂ ਦੇ ਗੋਲੀ ਲੱਗੀ?
ਚਾਰ ਜਣੇ ਜ਼ਖਮੀ ਹੋਏ।
ਪੁਲਿਸ ਮੁਲਾਜ਼ਮ ਕਿੰਨੇ ਸੀਗੇ?
ਛੇ ਸੱਤ ਹੈਗੇ ਸੀ।
ਸਰ, ਉਹਨਾਂ ਕੋਲ ਸਰਕਾਰੀ ਗੱਡੀ ਕਿ ਪ੍ਰਾਈਵੇਟ ਸੀ?
ਸਰਕਾਰੀ ਗੱਡੀ ਸੀ।
ਕੀ ਨਾਮ ਹੈ ਤੁਹਾਡਾ?
ਗੁਰਮੇਜ ਸਿੰਘ ਸਰ।
ਕੀ ਮਾਮਲਾ ਹੋਇਆ?
ਸਰ, ਮਾਮਲਾ ਇਹ ਹੋਇਆ ਵੀ ਬਾਬਾ ਬੁੱਢਾ ਸਾਹਿਬ ਦਾ ਲੰਗਰ ਲੱਗਿਆ, ਉੱਥੋਂ ਸੇਵਾ ਕਰਕੇ ਇਹ ਮੁੰਡੇ ਲਖਵਿੰਦਰ ਸਿੰਘ, ਬਲਵਿੰਦਰ ਸਿੰਘ, ਸੋਹਣ ਸਿੰਘ ਤੇ ਕਰਨ ਸਿੰਘ। ਕਰਨ ਜਿਹੜਾ ਟਰੈਕਟਰ ਤੇ ਬੈਠਾ ਸੀ, ਬਲਵਿੰਦਰ, ਸੋਹਣ ਤੇ ਲਖਵਿੰਦਰ ਇਹ ਲੰਗਰ ਸੇਵਾ ਕਰਕੇ ਤੇ ਵਾਪਸ ਆ ਰਹੇ ਸੀ ਘਰ ਤੋਂ, ਤੇ ਪੁਲਿਸ ਵਾਲਿਆਂ ਦੇ ਨਾਕਾ ਲੱਗਾ ਸੀ ਉੱਥੇ ਪੁਲ ਤੇ, ਵੱਡੀ ਪੁਲ ਤੇ ਨਾਕਾ ਲੱਗਾ ਸੀ, ਤੇ ਉੱਥੋਂ ਅਸੀਂ ਟਰੈਕਟਰ ਲੈ ਕੇ ਅਸੀਂ ਵੀ ਬਾਬੇ ਬੁੱਢੇ ਸਾਹਿਬ ਆਏ ਸੀ ਤੇ ਅਸੀਂ ਦੇਖਿਆ ਸੀ ਉੱਥੇ ਲੱਗਿਆ ਸੀ, ਦਸ ਵਜੇ ਨਾਕਾ ਲੱਗਿਆ ਸੀ। ਪਤਾ ਨਹੀਂ ਹੁਣ ਅਣਪਛਾਤੇ ਬੰਦੇ ਕਿੱਥੋਂ ਦੇ ਆ, ਕਿਸੇ ਨਾਲ ਝਗੜਾ ਹੋਇਆ, ਉਹਨਾਂ ਦਾ ਝਗੜਾ ਹੋਇਆ ਤੇ ਪਿੰਡ ਆਣ ਕੇ ਕੋਈ ਮਸਲਾ ਬਣਿਆ, ਇਹਨਾਂ ਗਾਲ ਗਲੱਪਾ ਕੀਤਾ, ਉੱਥੇ ਆਣ ਕੇ ਆਪਸ ਵਿੱਚ ਝਗੜੇ ਆ, ਉੱਥੇ ਫਾਇਰ ਕਰ ਦਿੱਤੇ ਆ। ਤੇ ਜੋ ਸਾਡੇ ਬਲਵਿੰਦਰ ਸਿੰਘ, ਲਖਵਿੰਦਰ ਸਿੰਘ, ਸੋਹਣ ਸਿੰਘ ਇਹ ਘਰ ਨੂੰ ਵਾਪਸ ਜਾ ਰਹੇ ਸੀ, ਸਾਰੇ ਇਕੱਠੇ ਹੋਏ ਜਦੋਂ ਤੇ ਇਹਨਾਂ ਗੋਲੀ ਚਲਾ ਦਿੱਤੀ।
ਗੋਲੀ ਕਿੰਨਾ ਵੱਲ ਚਲਾਈ ਗਈ?
ਹਾਂਜੀ।
ਗੋਲੀ ਕਿੰਨਾ ਚਲਾਈ ਹੈਗੀ?
ਗੋਲੀ ਜੀ ਜੋ ਬਲਰਾਜ ਸਿੰਘ ਐਸਐਚ ਉਹਨਾਂ ਦੇ ਗਨਮੈਨ ਨੇ ਚਲਾਈ ਹੈ ਜੀ।
ਕਿੰਨੇ ਫਾਇਰ ਹੋਏ ਗੋਲੀ?
ਛੇ ਫਾਇਰ ਹੋਏ ਜੀ।
ਅਹ ਕੁੱਲ ਕਿੰਨੇ ਜ਼ਖਮੀ ਹੋਏ?
ਇਹ ਚਾਰ ਜ਼ਖਮੀ ਹੋਇਆ ਜੀ।
ਅੱਛਾ।
ਸਰ, ਕੱਲ੍ਹ ਤੁਹਾਡੇ ਥਾਣਾ ਆਰਿਫਕੇ ਦੇ ਵਿੱਚ ਪਿੰਡ ਚੱਕ ਹਮਦਕੇ ਵਾਕਿਆ ਹੋਇਆ, ਕੀ ਗੱਲ ਹੋਈ?
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ, ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ, ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank you.
ਇੱਕ।